हेलो।
ਕੀ ਹੋ ਗਿਆ?
पीछे हो जाए, पीछे, काइंडली पीछे हो जाए, वहां से भी फोटो आ जाएगी। गाड़ी स्टार्ट होने वाली है, प्लीज पीछे हो जाए।
सर, थोड़ी नीचे करो बस।
अरे आओ यार।
सर, एक मिनट, एक मिनट।
अरे हो गया जी, हो गया, हो गया, पीछे हो जाए, काइंडली प्लीज, प्लीज पीछे हो जाए।
ਸੰਜੀਵ।
पीछे हो जाए, पीछे, पीछे हो जाए, पीछे करो यार।
बाजी, इधर देखो। सर, आप थोड़ा सा
ਤੋਰ ਲਓ, ਤੋਰ ਲਓ, ਸਾਰੇ ਹਟ ਜਾਣਗੇ।
ਵੀ ਧੂਰੀ ਇਹ ਕਿਸੇ ਚੀਜ਼ 'ਚ ਕਮੀ ਪਿੱਛੇ ਨਹੀਂ ਰਹੂਗਾ। ਇਹ ਅਸੀਂ ਕੋਈ ਪੱਖਪਾਤ ਨਹੀਂ, ਚਾਹੇ ਮੁੱਖ ਮੰਤਰੀ ਦਾ ਇਹ ਆਪ ਦਾ ਹਲਕਾ ਏ, ਉਹ ਤੋਂ ਤਾਂ ਕੁਝ ਹੋਇਆ ਜਾਂ ਨਹੀਂ ਹੋਇਆ ਸਾਨੂੰ ਨਹੀਂ ਪਤਾ, ਪਰ ਅਸੀਂ ਉਰੇ ਉਹ ਗੱਲਾਂ ਕਰਦਾ ਸੀ ਵੀ ਕੋਕ ਦੀ ਗੱਲ ਕਰ ਲਓ, ਇੱਥੇ ਚਾਹ ਦਾ ਸਟਾਲ ਖਿਚਾ ਲਓ। ਆ ਬੰਦੇ ਭਾਰਤ ਦੁਨੀਆ ਦੀ ਸਭ ਤੋਂ ਵੱਡੀ ਟ੍ਰੇਨ ਆ ਖੜੀ ਆ ਅੱਜ ਧੂਰੀ ਜੰਕਸ਼ਨ ਤੇ, ਤੇ ਐਡੀ ਬੜੀ ਸਹੂਲਤ ਸਿੱਧੀ ਦਿੱਲੀ ਨਾਲ ਜਿਹੜੀ ਇਹ ਜੋੜੀ ਆ। ਹੋਰ ਵੀ ਇਸੇ ਤਰੀਕੇ ਨਾਲ ਧੂਰੀ ਨੂੰ ਕੋਈ ਵੀ ਚੀਜ਼ ਦੀ ਰੇਲਵੇ ਦੇ ਪਾਸਿਓਂ ਕੋਈ ਪਿੱਛੇ ਨਹੀਂ ਰਹੇਗੀ। ਤੇ ਇਸ ਕਰਕੇ ਇਹ ਜਿਹੜਾ ਮਸ਼ਕਰੀਆਂ ਕਰਨ ਵਾਲਾ ਸੀਐਮ ਆ, ਇੱਕ ਹਸਪੀਟਲ ਨਹੀਂ ਕਿਤੇ ਬਣਿਆ। ਇੱਥੇ ਹੀ ਇੱਥੇ ਹੀ ਬਣਾਉਣਾ ਸੀ ਨਾ ਕਾਲਜ, ਬਣਿਆ ਅੱਜ ਕਾਲਜ ਕੋਈ ਸੰਗਰੂਰ ਚ? ਗੱਲਾਂ ਮਾਰਦਾ, ਗੱਲਾਂ ਦਾ ਕੜਾਹ ਕਰਦਾ, ਹੋਰ ਕੱਖ ਨਹੀਂ। ਸਿਰਫ ਕੇਜਰੀਵਾਲ ਨੂੰ ਉਹਦੇ ਲਈ ਗੱਡੀਆਂ, ਉਹਦੇ ਲਈ ਘਰ, ਉਹਦੇ ਲਈ ਜਾਇਦਾਦ ਇਕੱਠੀਆਂ ਕਰਨੀਆਂ, ਲੋਕਾਂ ਲਈ ਕੁਛ ਨਹੀਂ। ਧੂਰੀ ਲਈ ਇੱਕ ਪੁਲ ਵੀ ਜਿਹੜਾ ਉਹ ਵੀ ਨਹੀਂ ਉਹ ਤੋਂ ਬਣਿਆ। ਉਹ ਗੱਲਾਂ ਮਾਰਦਾ ਪੰਜਾਬ ਲਈ ਕੀ ਕੱਲ ਤਰਨ ਤਰਨ ਖੜਾ ਕਹਿ ਰਿਹਾ ਸੀ ਮੈਂ ਅਲੱਗ ਫੰਡ ਰੱਖ ਲਿਆ ਜੰਡਿਆਲਾ ਨੂੰ ਜਿਹੜਾ ਤਰਨ ਤਰਨ। ਝੂਠ ਜੋ ਧੂਰੀ 'ਚ ਬੋਲ ਕੇ ਗਿਆ ਸੀ, ਉਹੀ ਝੂਠ ਆ ਜਿਹੜਾ ਉਹਦਾ ਤਰਨ ਤਰਨ ਚੱਲ ਰਿਹਾ। ਇੱਕ ਕਿਤੇ ਉਹ ਕੰਮ ਨਹੀਂ ਕਰ ਸਕਿਆ, ਇੱਕ ਵਾਰ ਉਹ ਕਿਤੇ ਆਇਆ ਨਹੀਂ। ਤੇ ਅਸੀਂ ਅੱਜ ਆਹ ਧੂਰੀ ਬੰਦੇ ਭਾਰਤ ਉਰੇ ਖੜੀ ਕਰਕੇ ਦਿੱਲੀ ਨੂੰ ਸ਼ੂਟਾਂ ਮਾਰਦੀ ਜਾਊ। ਜਿਸ ਸਪੀਡ 'ਚ ਬੰਦੇ ਭਾਰਤ ਚੱਲੂਗੀ, ਉਸੇ ਸਪੀਡ 'ਚ ਬੀਜੇਪੀ ਪੰਜਾਬ ਦੇ ਵਿੱਚ ਆਊਗੀ।
ਸਰ, ਮੰਤਰੀ ਜੀ।
ਇਹ ਟ੍ਰੇਨ ਦਾ ਬਹੁਤ ਵਧੀਆ ਉਪਰਾਲਾ ਰੇਲਵੇ ਗੋ- ਰੇਲਵੇ ਰੇਲਵੇ ਦਾ, ਤੇ ਅਸੀਂ ਧੰਨਵਾਦ ਕਰਦੇ ਹਾਂ ਰੇਲਵੇ ਦਾ ਤੇ ਸੈਂਟਰ ਸਰਕਾਰ ਦਾ। ਪਰ ਅਸੀਂ ਨਾਲ ਇੱਕ ਇਹਨਾਂ ਨੂੰ ਬੇਨਤੀ ਕਰਦੇ ਹਾਂ, ਇੱਕ ਮਾਨਾ ਰੋਡ ਤੇ ਅੰਡਰ ਬ੍ਰਿਜ ਬਣ ਰਿਹਾ, ਉਹ ਜਿਹੜਾ ਅੰਡਰ ਬ੍ਰਿਜ ਬਣ ਰਿਹਾ ਉਹ ਬਿਨਾਂ ਸਰਵੇ ਤੋਂ ਬਣ ਰਿਹਾ। ਹਿੰਦੁਸਤਾਨ ਦੀ ਸਭ ਤੋਂ ਵੱਡੀ ਇੰਡਸਟਰੀ ਆ ਉੱਥੇ, ਉਹਦੇ ਟ੍ਰੈਫਿਕ ਨੂੰ ਪ੍ਰੋਬਲਮ ਆਊਗੀ। ਧੂਰੀ ਐਫਸੀਆਈ ਫੂਡ ਸਪਲਾਈ ਮਾਰਕਫੈਡ ਪੰਜ ਸੱਤ ਦੇ ਗਰਾਊਂਡ ਨੇ, ਸਪੈਸ਼ਲਾਂ ਲੱਗਦੀਆਂ ਨੇ। ਇਸ ਦੇ ਨਾਲ ਨਾਲ ਉੱਥੇ ਅਡਾਨੀ ਦੇ ਬਹੁਤ ਵੱਡੇ ਗੋਦਾਮ ਬਣ ਰਹੇ ਨੇ। ਉਹ ਗੋਦਾਮਾਂ ਦੇ ਚੱਲਣ ਨਾਲ, ਉਹ ਟ੍ਰੈਫਿਕ ਦੇ ਚੱਲਣ ਨਾਲ ਅੰਡਰ ਬ੍ਰਿਜ ਦਾ ਕਾਮਯਾਬ ਹੋਣਾ ਪੋਸੀਬਲ ਹੀ ਨਹੀਂ। Thank you.
ਦੇਖੋ ਜੀ, ਦੇਸ਼ ਦੇ ਅੰਦਰ ਬੰਦੇ ਭਾਰਤ ਨਾਂ ਦੀਆਂ ਟ੍ਰੇਨਾਂ ਨੇ ਜਿਹੜੀਆਂ, ਚਾਰ ਟ੍ਰੇਨਾਂ ਜਿਹੜੀਆਂ ਨੇ, ਪ੍ਰਧਾਨ ਮੰਤਰੀ ਨੇ ਦੇਸ਼ ਨੂੰ ਵੱਡਾ ਤੋਹਫਾ ਦਿੱਤਾ, ਜਿਹਦੇ ਵਿੱਚੋਂ ਇੱਕ ਸਾਨੂੰ ਪੰਜਾਬ ਨੂੰ ਵੀ, ਜੋ ਫਿਰੋਜ਼ਪੁਰ ਤੋਂ ਵਾਇਆ ਧੂਰੀ ਹੁੰਦੀ ਸੀ ਦਿੱਲੀ ਨੂੰ ਜਾਵੇਗੀ ਤੇ ਉੱਥੋਂ ਵਾਪਸ ਵੀ ਸ਼ਾਮ ਨੂੰ ਆਇਆ ਕਰੇਗੀ। ਬਹੁਤ ਹੀ ਵੱਡੀ ਇਹ ਉਪਲਬਧੀ ਆ। ਸਾਰੇ ਲੋਕ ਬੜੇ ਖੁਸ਼ ਨੇਗੇ ਤੇ ਟ੍ਰੇਨ ਨਾਂ ਦੀ ਹੀ ਟ੍ਰੇਨ ਆ, ਵਿੱਚ ਤਾਂ ਇਹ ਦੇਖਿਆ ਜਾਵੇ ਜਿਹੜਾ ਇਹਦੇ ਵਿੱਚ ਆਪਣਾ ਸੁਵਿਧਾਵਾਂ ਨੇ, ਉਹ ਜਿਵੇਂ ਆਪਾਂ ਕਹਿੰਦੇ ਹਾਂ ਹਵਾਈ ਜਹਾਜ਼ ਦੇ ਅੰਦਰ ਹੁੰਦਾ, ਉਹਦੀ ਲੋਕਾਂ ਨੂੰ ਉਹ ਹਵਾਈ ਜਹਾਜ਼ ਵਾਲੀ ਯਾਤਰਾ ਵਾਲਾ ਜਿਹੜਾ ਹੈਗਾ ਆਨੰਦ ਇਹਦੇ ਵਿੱਚ ਮਿਲੂਗਾ। ਤੇ ਲੋਕ ਜਿੰਨੇ ਵੀ ਨੇ ਪੰਜਾਬ ਨਿਵਾਸੀ ਤੇ ਸਾਰੇ, ਅਸੀਂ ਪ੍ਰਧਾਨ ਮੰਤਰੀ ਦਾ ਤੇ ਸਾਡੇ ਰੇਲਵੇ ਮੰਤਰੀ ਦਾ ਧੰਨਵਾਦ ਕਰਦੇ ਹਾਂ। ਬਹੁਤ ਇਹ ਵੱਡੀ ਜਿਹੜੀ ਦੇਣ ਆ ਪੰਜਾਬ ਨੂੰ ਦਿੱਤੀ ਹੈ।